ਇਸ ਟਾਈਮ ਦੀ ਵੱਡੀ ਖਬਰ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਇੱਕ ਪਟਾਕਾ ਫੈਕਟਰੀ ਵਿੱਚ ਜ਼ੋਰਦਾਰ ਧਮਾਕਾ ਹੋ ਗਿਆ, ਜਿਸ ਵਿੱਚ 4 ਲੋਕਾਂ ਦੀ ਮੌਤ ਹੋ ਗਈ। ਇਸ ਦੇ ਨਾਲ ਹੀ ਕਈ ਹੋਰ ਲੋਕ ਵੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਬੀਤੀ ਦੇਰ ਰਾਤ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਹਲਕਾ ਲੰਬੀ 'ਚ ਪੈਂਦੇ ਪਿੰਡ ਸਿੰਘੇਵਾਲਾ ਦੀ ਪਟਾਕਾ ਫੈਕਟਰੀ ਵਿੱਚ ਧਮਾਕਾ ਹੋ ਗਿਆ। ਇਸ ਦੌਰਾਨ ਫੈਕਟਰੀ ਵਿੱਚ ਕੰਮ ਕਰਦੇ 4 ਮਜ਼ਦੂਰਾਂ ਦੀ ਦਰਦਨਾਕ ਮੌਤ ਹੋ ਗਈ ਤੇ ਕਈ ਹੋਰ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਇਲਾਜ ਲਈ ਏਮਜ਼ ਬਠਿੰਡਾ ਵਿਖੇ ਭਿਜਵਾਇਆ ਗਿਆ ਹੈ। ਧਮਾਕੇ ਦੀ ਆਵਾਜ਼ ਸੁਣ ਆਲੇ ਦੁਆਲੇ ਦੇ ਲੋਕ ਸਹਿਮ ਗਏ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਗਈ ਤੇ ਰਾਹਤ ਕਾਰਜ ਸ਼ੁਰੂ ਕਰ ਦਿੱਤੇ।
क्या नाम है भाई तुम्हारा?
अरुण कुमार।
अच्छा, क्या हुआ यहाँ पे?
यहाँ पे काम चल रहा था।
किस बात का काम, कौन सा काम चल रहा था?
पटाखे का चल रहा था।
अच्छा, पटाखा बना रहे थे यहाँ पे?
जी, हम लोग पैकिंग कर रहे थे।
अच्छा।
बनाने वाले दूसरे लड़के थे अलग।
अच्छा।
जी।
तो हुआ क्या था यहाँ पे?
यहाँ लगभग 12:30 बजे के बाद ही हम लोग डिब्बी बना के अपने सो गए थे। अचानक पीछे से आग लगी, सब भागने लगे, चिल्लाने लगा, आग लग गई, आग लग गई। हाँ, तो हम लोग भागे, कुछ किसी के ईंट लगी, दो मंजिल बिल्डिंग भी गिर गई। जी।
तो कितने लोग अभी दबे हुए हैं मलबे के अंदर?
दबे हुए थे वो तो निकल आए, लगभग 10-12 लोग थे। हाँ।
टोटल काम कितने जने करते हो?
40 लोग करते
अच्छा, कितने जनों के चोट वगैरह आई है?
थे। लगभग आई होगी 20-25 लोगों के।
20-25 लोगों की आई है।
जी।
तो अभी कितने जने ठीक हो अभी?
अभी जैसे 15 लोग होंगे ठीक।
तो पर क्या मांग करे, कौन है इसका मालिक, कौन है?
भैया का नाम नहीं पता है, पंजाबी मालिक हैं।
तरसेम है क्या?
जी, नाम मेरे को नहीं पता अभी।
नाम आपको नहीं पता?
हाँ, मेरे को अभी एक ही हफ्ता हुआ आए हुए।
अच्छा।
18 को आया था मैं।
आप ठेकेदार हो?
नहीं नहीं, वर्कर हूँ।
वर्कर हो। कितने वर्कर आपके नीचे वो साथ काम करते थे?
हम 10 लोग थे।
और ठेकेदार अलग अलग है?
ठेकेदार अलग है, राजकुमार नाम है उसका।
ਮੇਰਾ ਨਾਮ ਕੁਲਵੰਤ ਸਿੰਘ ਜੀ।
ਬਾਈ, ਹੋਇਆ ਕੀ ਹੈ ਇੱਥੇ?
ਇਹ ਬਲਾਸਟ ਹੋਇਆ ਜੀ।
ਹਾਂ, ਕਿੰਨੇ ਜਣੇ ਤੁਸੀਂ ਹਸਪੀਟਲ ਛੱਡ ਕੇ ਆਏ ਹੋ?
40 ਤੋਂ 45 ਜਣੇ ਜੀ।
40 ਤੋਂ 45 ਜਣੇ। ਕਿਹੜੀ ਕਿਹੜੀ ਜਗ੍ਹਾ ਤੇ ਰੈਫਰ ਕੀਤੇ ਨਾ?
ਖੁੱਦਾ ਤੇ ਬਾਦਲ ਤੇ ਏਮਜ ਜੀ।
ਅੱਛਾ, ਕਿੰਨੀ ਕੁ ਸੱਟ ਕਿੰਨੀ ਕੁ ਹੈ ਬਈ ਇਹਨਾਂ ਦੇ?
ਤਾਂ ਪੰਜ ਛੇ ਦੇ ਜ਼ਿਆਦਾ ਜੀ।
ਅੱਛਾ।
ਬਾਕੀ ਸਾਰੇ ਇੰਜਰਡ ਆ ਤੇ ਕੁਛ ਵਿੱਚ ਦੱਬੇ ਪਏ ਆ, ਦੋ ਤਾਂ ਦਿਸੀ ਜਾਂਦੇ ਆ। ਤੇ ਬਾਕੀ ਬਿਲਡਿੰਗ ਮਲਬਾ ਪਾਸੇ ਕਰੋ ਤਾਂ ਪਤਾ ਲੱਗੂਗਾ ਜੀ।
ਠੀਕ ਹੈ।
ਹਾਈਡਰਾ ਬੁਲਾਇਆ ਮਲਬਾ ਪਾਸੇ ਕਰਨ ਵਾਸਤੇ।
ਤੁਸੀਂ ਟੋਟਲ ਕਿੰਨੇ ਕੁ ਜਣੇ ਛੱਡਿਆ ਹੈ?
ਮੈਂ ਤਾਂ ਦੋ ਲੈ ਕੇ ਚੱਲਿਆ ਜੀ, ਦੂਜੀਆਂ ਗੱਡੀਆਂ ਲੈ ਗਏ ਪੰਜ ਪੰਜ ਜਣੇ।
ਸਰ, ਕੀ ਮਾਮਲਾ ਕੀ ਹੋਇਆ ਹੈ?
ਇਹ ਕੋਈ ਰਾਤ ਕਰੀਬ 12, 1, 1:30 ਵਜੇ ਦੇ ਕਰੀਬ ਇੱਕ ਫੈਕਟਰੀ ਹੈ ਸਿੰਘੇਵਾਲਾ ਕੋਟਲੀ ਰੋਡ ਤੇ, ਤੇ ਉੱਥੇ ਪਟਾਕਿਆਂ ਦੀ ਫੈਕਟਰੀ, ਇਹਦੇ ਵਿੱਚ ਬਲਾਸਟ ਹੋਇਆ। ਬਲਾਸਟ ਹੋਣ ਤੋਂ ਬਾਅਦ ਜਿਹੜੇ ਹੈਗੇ ਸਾਡੇ ਟੀਮ SHO ਸਾਹਿਬ ਤੇ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਸੀਗੇ ਔਰ ਇੱਥੇ 40, 45 ਤੇ 50 ਦੇ ਕਰੀਬ ਜਿਹੜੀ ਲੇਬਰ ਹੈ, ਪ੍ਰਵਾਸੀ ਲੇਬਰ ਆ, ਉਹ ਫੈਕਟਰੀ ਦੇ ਵਿੱਚ ਕੰਮ ਕਰਦੀ ਹੈ। ਰਾਤ ਦਾ ਟਾਈਮ ਸੀ, ਅੰਦਰ ਹੀ ਇਹਨਾਂ ਦੀ ਰਿਹਾਇਸ਼ ਆ ਲੇਬਰ ਦੀ ਤੇ ਫੈਕਟਰੀ ਪਿੱਛੇ ਆ, ਪਿੱਛੇ ਇਹਦੇ ਵਿੱਚ ਇਹ ਜਿਹੜੇ ਆ ਪਟਾਕੇ ਪੈਕਿੰਗ ਦਾ ਕੰਮ ਕਰਦੇ ਆ। ਔਰ ਉਹ ਰਾਤ ਦਾ ਜਦੋਂ ਬਲਾਸਟ ਹੋਇਆ ਤਾਂ ਇਹਦੇ ਵਿੱਚੋਂ ਜਿਹੜੇ 4-5 ਬੰਦੇ ਤਾਂ ਜਿਹੜੀ ਕੈਜੁਅਲਟੀ ਹੋਈ ਸੀ, ਡੈੱਡ ਬੋਡੀਜ਼ ਭੇਜੀਆਂ ਅਸੀਂ ਔਰ 25 ਤੋਂ 30 ਦੇ ਕਰੀਬ ਬੰਦੇ ਜਿਹੜੇ ਲੇਬਰ ਵਾਲੇ ਆ, ਇੰਜਰਡ ਹੈ, ਉਹ ਐਂਬੂਲੈਂਸ ਰਾਹੀਂ ਅਸੀਂ ਅਰੇਂਜਮੈਂਟ ਕਰਕੇ ਉਹਨਾਂ ਨੂੰ ਜਿਹੜਾ ਏਮਜ਼ ਹਸਪਤਾਲ ਇਲਾਜ ਲਈ ਪਹੁੰਚਾਇਆ।
ਸਰ, ਇਹ ਫੈਕਟਰੀ ਹੈ ਜਿਹੜੀ ਇਹ ਗੈਰ ਕਾਨੂੰਨੀ ਹੈ ਜਾਂ ਫਿਰ ਇਹਦੀ
ਬਾਕੀ ਹੈ ਤੇ ਪਰਮਿਸ਼ਨ ਦੇ ਤੌਰ ਤੇ ਇਹ ਤਰਸੇਮ ਸਿੰਘ ਸਿੰਘੇ ਵਾਲੇ ਦਾ ਕੋਈ ਉਹਦੀ ਫੈਕਟਰੀ ਹੈ ਇਹ। ਪਰਮਿਟਡ ਹੈ ਔਰ ਸ਼ਰਤਾਂ ਪੂਰੀਆਂ, ਬਾਰ-ਬਾਰ ਖੇਤਾਂ 'ਚ ਹੈ, ਰਿਹਾਇਸ਼ੀ ਏਰੀਏ 'ਚ ਨਹੀਂ ਹੈ। ਔਰ ਫਿਰ ਵੀ ਅਸੀਂ ਉਹ ਮਿਲਦਾ ਤਾਂ ਉਹਦੇ ਬਾਕੀ ਸਾਰੇ ਡਾਕੂਮੈਂਟਸ ਵੈਰੀਫਾਈ ਕਰਕੇ ਪਤਾ ਲੱਗੂਗਾ। ਦੂਸਰਾ, ਕੁਛ ਲੇਬਰ ਹਲੇ ਥੱਲੇ ਦੱਬੀ ਵੀ ਹੈ ਤੇ ਉਹ ਬਚਾਅ ਕਾਰਜ ਚੱਲ ਰਿਹਾ। ਹਾਈਡਰਾ ਵਗੈਰਾ ਹੁਣ ਮੰਗਾਈ ਆ, ਰਾਤ ਨੂੰ ਮਿਲਿਆ ਨਹੀਂ। ਬਾਕੀ ਹਲੇ ਥੱਲਿਓਂ ਨਿਕਲ ਕੇ ਪਤਾ ਲੱਗੂਗਾ ਕਿੰਨੀ ਡੈੱਡ ਬੋਡੀਜ਼ ਹੋਰ ਰਿਕਵਰ ਹੁੰਦੀਆਂ। ਫਿਲਹਾਲ ਚਾਰ ਡੈੱਡ ਬੋਡੀ ਤੇ 27 ਇੰਜਰਡ ਅਸੀਂ ਜਿਹੜੇ ਹੈਗੇ ਆ ਏਮਜ਼ ਐਂਬੂਲੈਂਸ ਦਾ ਅਰੇਂਜਮੈਂਟ ਕਰਕੇ ਭੇਜ ਚੁੱਕੇ ਹਾਂ।